ਜੱਗੇ ਜੱਟ ਦੇ ਬਚਪਨ ਦਾ ਨਾਮ ਜਗਤ ਸਿੰਘ ਵਿਰਕ ਸੀ, ਜਿਸ ਨੂੰ ਜੱਗਾ ਜੱਟ ਅਤੇ ਜੱਗਾ ਡਾਕੂ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਜੱਗਾ ਜੱਟ ਵੀਹਵੀਂ ਸਦੀ ਦਾ ਪੰਜਾਬ ਦਾ ਇੱਕ ਬਹਾਦਰ ਬਾਗੀ ਸੂਰਮਾ ਸੀ, ਜਿਸ ਨੂੰ ਕਿ ਪੰਜਾਬ ਦਾ ਰੋਬਿਨ ਹੁੱਡ ਵੀ ਕਿਹਾ ਜਾਂਦਾ ਹੈ। ਜੱਗੇ ਜੱਟ ਦੀ ਇੱਕ ਖਾਸ ਗੱਲ ਇਹ ਸੀ ਕਿ ਉਹ ਅਮੀਰਾਂ ਨੂੰ ਲੁੱਟ ਕੇ ਗਰੀਬਾਂ ਦੀ ਮਦਦ ਕਰਦਾ ਸੀ। ਗੱਲ ਕਰਦੇ ਹਾਂ ਜੱਗੇ ਜੱਟ ਦੇ ਜਨਮ ਦੀ। ਜੱਗੇ ਜੱਟ ਦਾ ਜਨਮ ਉੱਨੀ ਸੌ ਇੱਕ ਈਸਵੀ ਨੂੰ ਜ਼ਿਲ੍ਹਾ ਲਾਹੌਰ ਦੇ ਪਿੰਡ ਬੁਰਜ ਰਾਂ ਸਿੰਘ ਵਿੱਚ ਹੋਇਆ ਸੀ, ਜੋ ਕਿ ਹੁਣ ਕਸੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਜੱਗੇ ਦੀ ਫੈਮਿਲੀ ਸਿੱਖ ਫੈਮਿਲੀ ਸੀ। ਉਸ ਦੇ ਪਿਤਾ ਦਾ ਨਾਂ ਸਰਦਾਰ ਮੱਖਣ ਸਿੰਘ ਅਤੇ ਮਾਤਾ ਦਾ ਨਾਂ ਭਗਨ ਕੌਰ ਸੀ। ਜੱਗੇ ਜੱਟ ਦਾ ਵਿਆਹ ਉੱਨੀ ਸੌ ਤੇਈ ਈਸਵੀ ਨੂੰ ਇੰਦਰ ਕੌਰ ਨਾਲ ਹੋਇਆ ਸੀ। ਉਹਨਾਂ ਦੇ ਇੱਕ ਬੇਟੀ ਪੈਦਾ ਹੋਈ ਸੀ, ਜਿਸ ਦਾ ਨਾਮ ਗੁਲਾਬ ਕੌਰ ਰੱਖਿਆ ਗਿਆ ਸੀ। ਜੱਗਾ ਜੱਟ ਢਾਈ ਸੌ ਕਿੱਲਿਆਂ ਦਾ ਇਕੱਲਾ ਮਾਲਕ ਸੀ। ਜੱਗੇ ਦੇ ਦੋ ਭੈਣਾਂ ਸਨ। ਜੱਗੇ ਤੋਂ ਪਹਿਲਾਂ ਸਰਦਾਰ ਮੱਖਣ ਸਿੰਘ ਅਤੇ ਮਾਤਾ ਭਗਨ ਕੌਰ ਦੇ ਘਰ ਛੇ ਬੱਚੇ ਪੈਦਾ ਹੋਏ, ਪਰ ਉਹਨਾਂ ਵਿੱਚੋਂ ਕੋਈ ਵੀ ਬਚ ਨਾ ਸਕਿਆ, ਜਿਸ ਕਰਕੇ ਜੱਗੇ ਦਾ ਪਿਤਾ ਪਰੇਸ਼ਾਨ ਰਹਿੰਦਾ ਸੀ, ਜਿਸ ਕਰਕੇ ਉਹ ਨੇੜੇ ਦੇ ਪਿੰਡ ਸੋਢੀਵਾਲਾ ਦੇ ਸੰਤ ਇੰਦਰ ਸਿੰਘ ਕੋਲ ਗਿਆ। ਉਸ ਬਾਬੇ ਨੇ ਇੱਕ ਬੱਕਰਾ ਖਰੀਦ ਕੇ ਖਰੀਦਣ ਦੀ ਉਹਨਾਂ ਨੂੰ ਸਲਾਹ ਦਿੱਤੀ ਅਤੇ ਇਹ ਵੀ ਕਿਹਾ ਕਿ ਜਦੋਂ ਅਗਲਾ ਬੱਚਾ ਪੈਦਾ ਹੋਵੇ ਤਾਂ ਉਹ ਇਸ ਬੱਕਰੇ ਨੂੰ ਹੱਥ ਜ਼ਰੂਰ ਲਾਵੇ, ਅਤੇ ਨਾਲ ਹੀ ਸੰਤ ਨੇ ਇਹ ਵੀ ਕਿਹਾ ਸੀ ਕਿ ਬੱਚੇ ਦਾ ਨਾਮ ਜੱਜੇ ਤੋਂ ਸ਼ੁਰੂ ਹੋ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਉਸੇ ਤਰ੍ਹਾਂ ਹੀ ਕੀਤਾ ਜਿਵੇਂ ਸੰਤਾਂ ਨੇ ਕਿਹਾ ਸੀ। ਉਹਨਾਂ ਦਾ ਬੱਚਾ ਜਿਉਂਦਾ ਰਿਹਾ, ਪਰ ਉਹ ਬੱਕਰਾ ਮਰ ਗਿਆ ਜਿਸ ਦੇ ਬੱਚੇ ਨੇ ਹੱਥ ਲਾਇਆ ਸੀ। ਬੱਚੇ ਦੇ ਚਾਚੇ ਨੇ ਉਸ ਦਾ ਨਾਮ ਜਗਤ ਸਿੰਘ ਰੱਖਣ ਦੀ ਜਿੱਦ ਕੀਤੀ, ਜੋ ਕਿ ਸੰਤਾਂ ਦੀਆਂ ਹਦਾਇਤਾਂ ਦੇ ਬਿਲਕੁਲ ਖਿਲਾਫ ਸੀ, ਪਰ ਉਸਦੇ ਚਾਚਾ ਦੀ ਜਿੱਦ ਕਾਰਨ ਉਸ ਦਾ ਨਾਮ ਜਗਤ ਸਿੰਘ ਹੀ ਰੱਖਿਆ ਗਿਆ, ਜੋ ਕਿ ਬਾਅਦ ਵਿੱਚ ਜੱਗਾ ਜੱਟ ਜਾਂ ਜੱਗੇ ਡਾਕੂ ਦੇ ਨਾਮ ਨਾਲ ਮਸ਼ਹੂਰ ਹੋਇਆ। ਬਚਪਨ ਵਿੱਚ ਹੀ ਜੱਗੇ ਦੇ ਪਿਤਾ ਦੀ ਮੌਤ ਹੋਣ ਕਰਕੇ ਸਾਰਾ ਪਾਲਣ ਪੋਸ਼ਣ ਉਸਦੇ ਚਾਚਾ ਅਤੇ ਉਸਦੀ ਮਾਤਾ ਦੁਆਰਾ ਹੀ ਕੀਤਾ ਗਿਆ ਸੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜੱਗਾ ਜੱਟ ਜੱਗੇ ਜੱਟ ਤੋਂ ਜੱਗਾ ਡਾਕੂ ਕਿਵੇਂ ਬਣਿਆ। ਉਸ ਸਮੇਂ ਭਾਰਤ ਵਿੱਚ ਅੰਗਰੇਜ਼ਾਂ ਦਾ ਰਾਜ ਸੀ। ਇਲਾਕੇ ਵਿੱਚ ਬਹਾਦਰ ਨੌਜਵਾਨਾਂ ਉੱਤੇ ਡੂੰਘੀ ਨਜ਼ਰ ਹੁੰਦੀ ਸੀ। ਜੱਗਾ ਵੀ ਬਹਾਦਰ ਸੀ ਅਤੇ ਆਜ਼ਾਦ ਸੋਚ ਵਾਲਾ ਸੀ, ਇਸ ਕਰਕੇ ਉਹ ਦਲੇਰ ਵੀ ਬਹੁਤ ਸੀ। ਜਿਸ ਕਲ ਮੁਗਲ ਪਿੰਡ ਦਾ ਜੈਲਦਾਰ, ਜੋ ਕਿ ਜੱਗੇ ਨਾਲ ਈਰਖਾ ਰੱਖਦਾ ਸੀ, ਇਸ ਲਈ ਉਸਨੇ ਜੱਗੇ ਨੂੰ ਚਾਰ ਸਾਲਾਂ ਲਈ ਕਿਸੇ ਝੂਠੇ ਕੇਸ ਵਿੱਚ ਫਸਾ ਦਿੱਤਾ ਤੇ ਸਜ਼ਾ ਪੂਰੀ ਹੋਣ ਤੋਂ ਬਾਅਦ ਉਸ ਨੂੰ ਰਿਹਾਅ ਕਰ ਦਿੱਤਾ ਗਿਆ। ਤਾਂ ਨੇੜਲੇ ਪਿੰਡ ਭਾਈ ਫੇਰੂ ਵਿਖੇ ਇੱਕ ਚੋਰੀ ਦੀ ਘਟਨਾ ਵਾਪਰ ਗਈ, ਜਿਸ ਵਿੱਚ ਵੀ ਜੱਗੇ ਨੂੰ ਤੰਗ ਪਰੇਸ਼ਾਨ ਕੀਤਾ ਗਿਆ ਤੇ ਜੱਗੇ ਨੂੰ ਥਾਣੇ ਬੁਲਾਇਆ ਗਿਆ। ਪਰ ਜੱਗਾ ਬਾਗੀ ਸੁਭਾਅ ਦਾ ਹੋਣ ਕਰਕੇ ਥਾਣੇ ਨਹੀਂ ਗਿਆ, ਸਗੋਂ ਫਰਾਰ ਹੋ ਕੇ ਬਾਗੀ ਬਣ ਗਿਆ। ਪੁਲਿਸ ਦੇ ਵਰਤਾਵੇ ਤੋਂ ਪਰੇਸ਼ਾਨ ਜੱਗੇ ਨੇ ਪਿੰਡ ਕੰਗਣਪੁਰ ਵਿੱਚ ਕਿਸੇ ਪੁਲਿਸ ਮੁਲਾਜ਼ਮ ਤੋਂ ਰਫਲ ਖੋਹ ਲਈ ਅਤੇ ਉਸ ਪੁਲਿਸ ਵਾਲੇ ਨੂੰ ਮਾਰ ਦਿੱਤਾ। ਉਸ ਦਿਨ ਤੋਂ ਹੀ ਜਗਤ ਸਿੰਘ ਵਿਰਕ ਜੱਗਾ ਡਾਕੂ ਬਣ ਗਿਆ। ਜੱਗੇ ਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਪਹਿਲਾ ਡਾਕਾ ਘੁਮਿਆਰੀ ਪਿੰਡ ਵਿੱਚ ਇੱਕ ਸੁਨਿਆਰੇ ਦੇ ਘਰ ਮਾਰਿਆ ਸੀ, ਜਿਸ ਵਿੱਚ ਉਸ ਦੇ ਸਾਥੀ ਝੰਡਾ ਸਿੰਘ ਤੇ ਠਾਕਰ ਸਿੰਘ ਵੀ ਸ਼ਾਮਲ ਸਨ। ਉਹਨਾਂ ਨੇ ਸੁਨਿਆਰੇ ਕੋਲੋਂ ਸੋਨਾ ਲੁੱਟ ਕੇ ਗਰੀਬਾਂ ਵਿੱਚ ਵੰਡ ਦਿੱਤਾ। ਬਾਅਦ ਵਿੱਚ ਜੱਗੇ ਨੇ ਆਪਣੀ ਟੋਲੀ ਹੋਰ ਵੱਡੀ ਕਰ ਲਈ, ਜਿਸ ਵਿੱਚ ਉਸ ਦੇ ਨਵੇਂ ਸਾਥੀ ਬੰਤਾ, ਸੋਹਣ ਤੇਲੀ, ਲਾਲੂ ਨਾਈ, ਭੋਲੂ ਤੇ ਬਾਵਾ ਸ਼ਾਮਲ ਹੋ ਗਏ। ਲਾਲੂ ਨਾਈ ਉਹਨਾਂ ਦੀ ਟੋਲੀ ਲਈ ਰੋਟੀ ਬਣਾਇਆ ਕਰਦਾ ਸੀ। ਜੱਗੇ ਜੱਟ ਨੂੰ ਉੱਨੀ ਸੌ ਬੱਤੀ ਵਿੱਚ ਉਨੱਤੀ ਸਾਲਾਂ ਦੀ ਉਮਰ ਵਿੱਚ ਧੋਖੇ ਨਾਲ ਮਾਰਿਆ ਸੀ। ਜੱਗਾ ਇੱਕ ਦਿਨ ਬੋਹੜ ਦੇ ਦਰੱਖਤ ਥੱਲੇ ਆਪਣੇ ਸਾਥੀਆਂ ਨਾਲ ਆਰਾਮ ਕਰ ਰਿਹਾ ਸੀ। ਜੱਗੇ ਜੱਟ ਉੱਤੇ ਇਨਾਮ ਵੀ ਸੀ, ਜਿਸ ਕਰਕੇ ਲਾਲੂ ਨਾਈ, ਜੋ ਕਿ ਜੱਗੇ ਦੀ ਹੀ ਟੋਲੀ ਦਾ ਬੰਦਾ ਸੀ, ਉਸਨੇ ਆਪਣੇ ਕੁਝ ਸਾਥੀ ਬੁਲਾ ਕੇ ਜੱਗੇ ਅਤੇ ਉਸਦੇ ਦੋ ਸਾਥੀ ਬੰਤਾ ਅਤੇ ਸੋਹਣ ਤੇਲੀ ਨੂੰ ਉੱਥੇ ਹੀ ਮਾਰ ਦਿੱਤਾ ਸੀ। ਇਸ ਤਰੀਕੇ ਨਾਲ ਜੱਗਾ ਇਸ ਧੋਖੇਬਾਜ਼ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ ਸੀ। ਜੱਗਾ ਤਾਂ ਮਾਰਿਆ ਗਿਆ, ਪਰ ਉਸਦੇ ਕਿੱਸੇ ਅੱਜ ਵੀ ਇਸ ਦੁਨੀਆ ਵਿੱਚ ਗੂੰਜਦੇ ਹਨ।